ਤੇ ਕਿਸਾਨ ਨੂੰ ਬੜੇ ਬੜੇ ਕੱਟ ਲਾਏ ਜਾ ਰਹੇ ਆ। ਸਰਕਾਰ ਨੋਟ ਕਰੇ, ਇਹ ਅਸੀਂ ਬਿਲਕੁਲ ਕਿਸਾਨ ਨਹੀਂ ਭਰੂਗਾ। ਇਹ ਸੇਲਰ ਮਾਲਕ ਸਾਰਿਆਂ ਨੂੰ ਵੱਡੀ ਲੁੱਟ ਕਰ ਰਹੇ ਆ, ਪਰ ਉਹ ਬੰਦੇ ਆ ਜਿਹੜੇ ਕੱਟ ਮੰਗ ਰਹੇ ਸੀ, ਉਹ ਇੱਥੋਂ ਰਫੂ ਚੱਕਰ ਹੋ ਗਏ ਆ। ਤੇ ਕਿਸਾਨ ਉੱਤੇ ਵੀ ਚੱਕੀ ਆ, ਥੱਲੇ ਵੀ ਚੱਕੀ ਆ, ਵਿੱਚ ਪੀਸ ਰਿਹਾ ਵਾ। ਤੁਹਾਨੂੰ ਕਾਹਦਾ ਲੁੱਟਣਾ? ਲੁੱਟਣਾ ਜੱਟ ਨੂੰ ਆ। ਤੁਸੀਂ ਜੇ ਆਪਣੇ ਹੱਥ ਤੋਂ ਤੇ ਆਖ ਦੇਣਾ ਵੀ ਇੰਨੇ ਕੱਟ ਲਏ। ਹੁਣ ਗੱਲ ਮੇਰੀ
ਤਿੰਨ ਲੱਖ, ਸਾਢੇ ਤਿੰਨ ਲੱਖ ਤੋੜਾ ਚੁਕਾਤਾ।
ਬਿਲਕੁਲ, ਮੇਰੀ ਗੱਲ ਸੁਣੋ, ਜਿੰਨੇ ਵੀ ਕੱਟ ਕੱਟਣਾ ਵਾ, ਜ਼ਿਮੀਂਦਾਰਾਂ ਨੇ ਆਖ ਦੇਣਾ, ਉਹਨੂੰ ਲਿਖ ਕੇ ਦੇਣਾ ਪਊਗਾ ਵੀ ਇੰਨਾ ਮੋਚਰ ਝੋਨਾ ਸੀ ਤੇ ਇੰਨਾ ਕੱਟ ਅਸੀਂ ਕੱਟਣ ਲੱਗੇ ਤੇ ਨਹੀਂ ਤੇ ਜੱਟ ਨੇ ਤੁਹਾਨੂੰ ਰੁਪਈਆ ਨਹੀਂ ਦੇਣਾ, ਸਿੱਧੀ ਗੱਲ ਜੀ। ਤੇ ਜਾਂ ਫਿਰ ਬੋਲੋ ਵੀ ਸਾ- ਅਸੀਂ ਅਸੀਂ ਸੇਲਰਾਂ ਵਾਲਿਆਂ ਨੂੰ ਦਿੱਤਾ ਵਾ, ਸੇਲਰਾਂ ਵਾਲੇ ਆਪੇ ਸਰਕਾਰ ਜਾਣੂਗੀ।
ਪੰਜਾਬ ਦੀ ਇਸ ਮੰਡੀ 'ਚ ਮਚੀ ਹਫੜਾ ਦਫੜੀ, ਮਾਮਲਾ ਆੜਤੀਏ ਪਾਸੋਂ ਤਿੰਨ ਸੌ ਰੁਪਏ ਪ੍ਰਤੀ ਕੁਆਂਟਲ ਮੰਗਣ ਦਾ। ਤੇ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਚਾਹੇ ਕਿਸਾਨਾਂ ਦੀ ਫਸਲ ਡਾਲਾ ਖੋਲਦੇ ਹੀ ਚੁੱਕਣ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਜ਼ਿਲ੍ਹਾ ਤਰਨਤਾਰਨ ਦੀ ਮੰਡੀ ਸਹਿਬਾਜਪੁਰ ਵਿੱਚ ਉਸ ਵੇਲੇ ਹਫੜਾ ਤਫੜੀ ਮਚ ਜਾਂਦੀ ਹੈ ਜਦੋਂ ਸੈਲਰ ਮਾਲਕਾਂ ਵੱਲੋਂ ਆੜਤੀਆਂ ਕੋਲੋਂ ਪ੍ਰਤੀ ਕੁਆਂਟਲ ਤਿੰਨ ਸੌ ਰੁਪਏ ਮੰਗਣ ਤੇ ਦੋਸ਼ ਲਗਾਉਣ ਦਾ ਮਾਮਲਾ ਸਾਹਮਣੇ ਆਇਆ। ਜੀ ਹਾਂ, ਦੱਸ ਦਈਏ ਕਿ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਵੱਡੀ ਗਿਣਤੀ ਦੇ ਵਿੱਚ ਸਾਥੀਆਂ ਦੇ ਨਾਲ ਮੰਡੀ ਵਿੱਚ ਪਹੁੰਚਣਾ ਸ਼ੁਰੂ ਹੋ ਗਈਆਂ ਨੇ, ਜਿਸ ਤੋਂ ਬਾਅਦ ਆੜਤੀਆਂ ਪਾਸੋਂ ਪੈਸੇ ਦੀ ਮੰਗ ਕਰਨ ਵਾਲੇ ਤਾਂ ਉੱਥੋਂ ਗਾਇਬ ਹੋ ਜਾਂਦੇ ਨੇ, ਪਰ ਆੜਤੀਏ ਵੱਲੋਂ ਆਪਣਾ ਦੁੱਖੜਾ ਸੁਣਾਉਂਦੇ ਸਰਕਾਰ ਪਾਸੋਂ ਇਹਨਾਂ ਉੱਪਰ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਉਸੇ ਸਮੇਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਆਗੂ ਰਮੇਸ਼ ਸਿੰਘ ਨੇ ਕੀ ਕੀ ਕਿਹਾ ਇਸ ਮਾਮਲੇ ਦੇ ਵਿੱਚ, ਤੁਸੀਂ ਵੀ ਸੁਣੋ।
ਪੰਜਾਬ ਜ਼ਿਲ੍ਹਾ ਤਰਨਤਾਰਨ ਦਾ ਸੀਨੀਅਰ ਮੀਤ ਪ੍ਰਧਾਨ, ਮੰਡੀ ਸਵਾਜਪੁਰ ਦੀ ਵਿੱਚ ਆਏ ਆ। ਸਾਨੂੰ ਇਹ ਪਤਾ ਲੱਗਾ, ਇੱਕ ਮਿੰਟ, ਇਹ ਪਤਾ ਲੱਗਾ ਵੀ ਜਿਹੜੇ ਸੇਲਰਾਂ ਵਾਲੇ ਆ, ਉਹ ਆੜਤੀਆਂ ਤੋਂ ਸ਼ੁਰੂ ਤੋਂ ਲੈ ਕੇ ਹੀ ਕੱਟ ਜਿਹੜਾ ਬੜਾ ਬੜਾ ਲਾ ਰਹੇ ਆ। ਉਹਨੂੰ ਪਹਿਲੋਂ ਇਹ ਦੱਸ, ਇਹਨਾਂ ਦਾ ਕਹਿਣਾ ਵੀ ਸੱਤਰ ਰੁਪਏ ਕੱਟਦੇ ਰਹੇ, ਮੁੜ ਕੇ ਸੌ ਤੇ ਆ ਗਏ। ਅੱਜ ਹੁਣ ਜਿਹੜੇ ਸੇਲਰ ਮਾਲਕ ਉਹ ਚੈੱਕ ਕਰਨ ਆਏ ਝੋਨਾ, ਉਹਦਾ ਤਿੰਨ ਸੌ ਕੁਆਂਟਲ ਦਾ ਮੰਗ ਕਰ ਰਹੇ ਆ। ਤੇ ਜਦੋਂ ਸਾਨੂੰ ਜਥੇਬੰਦੀਆਂ ਨੂੰ ਪਤਾ ਲੱਗਾ, ਇਹ ਅਸੀਂ ਇੱਥੇ ਮੰਡੀ 'ਚ ਆਏ ਆ। ਅਸੀਂ ਕਹਿੰਦੇ ਆ ਸਰਕਾਰ ਨੂੰ ਵੀ ਅੱਜ ਤੱਕ ਕਦੀ ਇਦਾਂ ਨਹੀਂ ਹੋਇਆ, ਅਕਾਲੀ ਵੀ ਰਹੇ ਆ, ਕਾਂਗਰਸੀ ਵੀ ਰਹੇ ਆ, ਝੋਨੇ ਖਰਾਬ ਵੀ ਹੁੰਦੇ ਰਹੇ, ਬਾਰਿਸ਼ਾਂ ਵੀ ਹੁੰਦੀਆਂ ਰਹੀਆਂ ਵਾ, ਪਰ ਇਸ ਵਾਰੀ ਨਾ ਕੋਈ ਬਾਰਿਸ਼ ਹੋਈ ਆ, ਨਾ ਕੋਈ ਗੱਲਬਾਤ, ਝੋਨਾ ਸੁੱਕਾ ਵਾ ਕਿ ਚੌਦਾਂ ਮੋਚਰ ਆ ਰਿਹਾ ਕਿਸੇ ਦਾ, ਸਤਾਰਾਂ ਕਿਸੇ ਕਿਸੇ ਦਾ, ਕਿ ਅਠਾਰਾਂ ਵੀ ਆ ਰਿਹਾ। ਅਸੀਂ ਮੰਨਦੇ ਆ ਵੀ ਜਿਹਦਾ ਕੋਈ ਮੋਚਰ ਵੱਧ ਵਾ, ਉਹਨੂੰ ਥੋੜਾ ਬਹੁਤ ਲਾ ਲੈਣ, ਪਰ ਇਹ ਨਾ ਇੱਕੋ ਵੱਟਾ ਰੱਖਿਆ ਵਾ ਤੇ ਕਿਸਾਨ ਨੂੰ ਬੜੇ ਬੜੇ ਕੱਟ ਲਾਏ ਜਾ ਰਹੇ ਆ। ਸਰਕਾਰ ਨੋਟ ਕਰੇ, ਇਹ ਅਸੀਂ ਬਿਲਕੁਲ ਕਿਸਾਨ ਨਹੀਂ ਭਰੂਗਾ। ਇਹ ਸਰਕਾਰ ਜ਼ਿੰਮੇਵਾਰ ਵਾ। ਇਹ ਸੇਲਰ ਮਾਲਕ ਸਾਰਿਆਂ ਨੂੰ ਵੱਡੀ ਲੁੱਟ ਕਰ ਰਹੇ ਆ ਤੇ ਵਾਇਆ ਆੜਤੀਆ ਕਰ ਰਹੇ ਆ। ਆਪਦੀ ਮੰਡੀ ਆ। ਜਦੋਂ ਸਾਨੂੰ ਪਤਾ ਲੱਗਾ ਵੀ ਆਹ ਗੱਲ ਵਾ, ਜਦੋਂ ਸਾਨੂੰ ਫੋਨ ਗਿਆ ਆੜਤੀਆਂ ਦਾ, ਅਸੀਂ ਉਸੇ ਵੇਲੇ ਇੱਥੇ ਪਹੁੰਚੇ ਆ। ਪਰ ਉਹ ਬੰਦੇ ਆ ਜਿਹੜੇ ਕੱਟ ਮੰਗ ਰਹੇ ਸੀ, ਉਹ ਇੱਥੋਂ ਰਫੂ ਚੱਕਰ ਹੋ ਗਏ ਆ, ਕਿਉਂਕਿ ਅਸੀਂ ਉਹਨਾਂ ਨਾਲ ਵੀ ਗੱਲ ਕਰਨੀ ਚਾਹੁੰਦੇ ਵੀ ਦੱਸੋ ਤੁਸੀਂ ਕਾਹਦਾ ਮੰਗ ਰਹੇ ਜੇ, ਕਿਉਂ ਮੰਗ ਰਹੇ ਜੇ। ਪਰ ਇਹ ਸਾਰਾ ਕੁਝ ਹੋ ਰਿਹਾ, ਮਿਲੀ ਭੁਗਤਣਾ ਹੋ ਰਿਹਾ ਜੇ। ਮੈਂ ਆਖੂੰਗਾ, ਹੱਥ ਜੋੜ ਕੇ ਬੇਨਤੀ ਆ ਵੀ ਆੜਤੀਆਂ ਨੂੰ ਵੀ ਇਕੱਠੇ ਹੋਣਾ ਪਊਗਾ।
ਤੇ ਕਿਸਾਨ ਤੇ ਅੱਗੇ ਵਿਚਾਰਾ ਮਰ ਰਿਹਾ ਵਾ।
ਅੱਛਾ, ਇੱਕ ਗੱਲ ਆ, bhagwant mann ਪੰਜਾਬ ਦਾ ਮੁੱਖ ਮੰਤਰੀ ਆਂਦਾ ਇਹ ਕਿਸਾਨ ਦਾ ਡਾਲਾ ਖੁੱਲਣ ਦੇ ਨਾਲ ਹੀ ਉਹਦੀ ਫਸਲ ਚੁੱਕੀ ਜਾਊ, ਉਹ ਗੱਲਾਂ ਕਿੱਥੋਂ ਤੱਕ ਜਿਹੜੀਆਂ ਸਹੀ ਹੋਈਆਂ?
ਮੈਂ ਨਾ ਬਿਲਕੁਲ ਘਟੀਆ ਗੱਲਾਂ ਲਾ ਲਓ ਤੁਸੀਂ ਉਹਦੀਆਂ। ਉਹ ਅੱਜ ਤੱਕ ਨਾ ਡਾਲਾ ਡਾਲਾ ਦੇ ਕਿਸਾਨ ਇੱਥੇ ਪੰਦਰਾਂ ਦਿਨ ਬੈਠਾ ਰਿਹਾ, ਫੇਰ ਉਹਦਾ ਤੋਲ ਸ਼ੁਰੂ ਹੋਇਆ। ਅੱਜ ਖਰੀਦ ਵੀ ਬੰਦ ਹੋ ਗਈ ਆ। ਝੋਨਾ ਅਜੇ ਸਾਡਾ ਤਕਰੀਬਨ ਪੈਲੀਆਂ 'ਚ ਵੀ ਪਿਆ ਵਾ। ਇਹ ਸਰਕਾਰ ਤੇ ਇਹੋ ਜਿਹੀ ਨਾ ਸਾਬਤ ਹੋਈ ਆ ਵੀ ਅੱਜ ਤੱਕ ਰਿਕਾਰਡ ਇਤਿਹਾਸ ਦਾ ਟੁੱਟ ਗਿਆ ਇਹਨਾਂ ਦਾ ਪਿਛਲੇ ਸੱਤਰ ਅੱਸੀ ਸਾਲਾਂ ਦਾ, ਵੀ ਜੋ ਇਹਨਾਂ ਸਾਡੇ ਨਾਲ ਮੰਡੀਆਂ 'ਚ ਕੀਤਾ, ਕਿਸਾਨ ਬਿਲਕੁਲ ਯਾਦ ਰੱਖਣਗੇ। ਹੁਣ ਲੱਗ ਹੀ ਜਾਣਾ ਤੁਹਾਨੂੰ ਪਤਾ।
ਅੱਛਾ, ਜੇ ਜੇ ਸੈਲਰ ਵਾਲੇ ਇੱਥੋਂ ਚੁਕਾਈ ਜਿਹੜੀ ਲੈ ਰਹੇ ਆ ਆੜਤੀਆ ਤੋਂ ਜਾਂ ਕੁਝ ਕਰ ਰਹੇ ਆ, ਜੇ ਇਹਦਾ ਅਸਰ ਕਿਸਾਨ ਤੇ ਪੈ ਜਾਂਦਾ, ਜੇ ਕਿਸਾਨ ਤੋਂ ਪੈਸੇ ਕੱਟੇ ਜਾਂਦੇ, ਫਿਰ ਤੁਹਾਡਾ ਜਿਹੜਾ ਐਕਸ਼ਨ ਕੀ ਹੋਊਗਾ?
ਸਾਡਾ ਬਹੁਤ ਵੱਡਾ ਐਕਸ਼ਨ ਹੋਊ। ਇੱਕੀ ਤਰੀਕ ਨੂੰ ਸਾਡੀ ਜਿਹੜੀ ਬਹੁਤ ਵੱਡੀ ਇੱਕ ਅਸੀਂ ਰੈਲੀ ਕਰ ਰਹੇ ਹਾਂ ਸੇਰੋਂ ਦੇ ਵਿੱਚ, ਉਦਣ ਇਹ ਮਸਲਾ ਹੀ ਕੱਟਦਾ ਜ਼ਿਆਦਾ ਤੇ ਜਿਹੜਾ ਸਾਡਾ ਮੋਰਚਾ ਚੱਲ ਰਿਹਾ ਉੱਥੇ, ਉਹਦੇ ਵਾਸਤੇ ਜਿਹੜੀ ਸਕੀਮ ਬਣਨੀ ਆ, ਪੂਰਾ ਪੰਜਾਬ ਜਾਮ ਕਰ ਦਾਂਗੇ, ਸੜਕਾਂ ਕਰ ਦਾਂਗੇ, ਰੇਲਾਂ ਕਰ ਦਾਂਗੇ। ਕਿਉਂਕਿ ਸਰਕਾਰ ਨੇ ਸਾਡੇ ਨਾਲ, ਤੁਸੀਂ ਵੇਖਿਆ ਉਹ ਪਿੱਛੇ ਮੀਟਿੰਗ ਕਰਕੇ ਮੰਨੀ ਆ, ਉਹਨੇ ਸਾਨੂੰ ਲਿਖ ਕੇ ਦਿੱਤਾ ਵੀ ਜਿਹੜੇ ਕੱਟ ਕੋਈ ਪਿੱਛੇ ਲੱਗੇ ਆ ਉਹ ਅਸੀਂ ਭਰਪਾਈ ਕਰਾਂਗੇ ਤੇ ਗਾਂਹ ਜਿਹੜਾ ਨਹੀਂ ਲੱਗੂਗਾ। ਪਰ ਕੱਟ ਜਿਹੜੇ ਉਹ ਲੱਗ ਰਹੇ ਆ ਤੇ ਕਿਸਾਨ ਉੱਤੇ ਵੀ ਚੱਕੀ ਆ, ਥੱਲੇ ਵੀ ਚੱਕੀ ਆ, ਵਿੱਚ ਪੀਸ ਰਿਹਾ ਵਾ। ਇਸ ਕਰਕੇ ਬਿਲਕੁਲ ਅਸੀਂ ਦੱਸ ਦੇਣਾ ਚਾਹੁੰਦੇ ਆ ਤੁਹਾਡੇ ਥਰੂ ਵੀ ਕੱਟ ਕੁੱਟ ਜਿਹੜੇ ਨਾ ਕਿਸਾਨਾਂ ਨੇ ਦੇਣੇ ਜੇ ਤੇ ਜਿਨ੍ਹਾਂ ਨੇ ਲਏ ਆ ਉਹਨਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ, ਉਹਨਾਂ ਦੇ ਪਰਚੇ ਹੋਣੇ ਚਾਹੀਦੇ ਆ, ਸੈਲਰ ਮਾਲਕ ਦੇ ਹੋਣਾ ਚਾਹੀਦਾ। ਜਿੰਨੇ ਵੀ ਪੈਸੇ ਲਏ ਆ, ਮੈਂ ਤਾਂ ਆਖੂ ਜਿਹੜਾ ਦਿੰਦਾ ਉਹ ਉੱਤੇ ਵੀ ਹੋਣੀ ਚਾਹੀਦੀ ਕਿ ਉਹ ਸਾਡਾ ਭ੍ਰਿਸ਼ਟਾਚਾਰ ਜਿਹੜਾ bhagwant mann ਆਂਦਾ ਸੀ ਵੀ ਮੈਂ ਇੰਨਾ ਵੀ ਨਹੀਂ ਹੋਣ ਦੇਣਾ, ਤੇ ਉਹ ਫਿਰ ਅੱਜ ਕਿੱਥੇ ਆ, ਕਿੱਥੇ ਸੁੱਤਾ ਉਹ? ਆ ਆ ਵੇਖੂਗਾ ਨਾ ਵੀ ਕੀ ਹੋਣ ਡਿਆ ਇੱਥੇ ਸਾਡੀਆਂ ਮੰਡੀਆਂ 'ਚ।
ਕਿਹਦੇ ਨਾਂ ਦੇ ਆੜ੍ਹਤ ਆ ਤੁਹਾਡੀ?
ਕਾਬਲ ਸਿੰਘ, ਬਲਵਿੰਦਰ ਸਿੰਘ।
ਕੀ ਮਸਲਾ ਹੋਇਆ ਜਿਹੜਾ ਕਹਿ ਰਹੇ ਕਿ ਤਿੰਨ ਸੌ ਰੁਪਈਆ ਮੰਗ ਰਿਹਾ ਕੋਈ?
ਨਹੀਂ, ਮਸਲਾ ਇੱਥੇ ਇਹ ਆ ਜੀ, ਵੇਖੋ ਮਾਲ ਮੰਡੀ ਦਾ ਬੜਾ ਵਧੀਆ ਚੁੱਕੀ ਜਾਂਦੇ ਆ। ਪਹਿਲਾਂ ਚਲੋ ਇਹਨਾਂ ਨੇ ਮਾਲ ਚੁੱਕਿਆ, ਮਗਰੋਂ ਅਸੀਂ ਇਹ ਗੱਲ ਕਹਿੰਦੇ ਵੀ ਵੇਖੋ ਜੇ ਕੋਈ ਕਿਸੇ ਦੀ ਕੋਈ ਜ਼ਿਮੀਂਦਾਰੀ ਕੋਈ ਢੇਰੀ ਖਰਾਬੀ 'ਚ ਆ ਜਾਂ ਕੋਈ ਪ੍ਰੋਬਲਮ ਆ, ਉਹਨੂੰ ਉਹਨੂੰ ਚਲੋ ਬਣਦਾ ਜੋ ਵੀ, ਜੇ ਗਿੱਲਿਆ ਤਾਂ ਉਹਨੂੰ ਗਿੱਲ ਦਾ ਚਲੋ ਜੋ ਵੀ ਮੁਆਵਜ਼ਾ ਦਿੱਤਾ ਜਾਊਗਾ। ਜੇ ਆਪਾਂ ਚੰਗੇ ਭਲੇ ਮਾਲ ਨੂੰ ਕਹੀਏ, ਜੇ ਦੋ ਹਜ਼ਾਰ ਬੋਰੀ ਕਿਸੇ ਦੀ ਚੰਗੀ ਆ, ਪੰਜ ਸੌ ਦੇ ਵਿੱਚ ਕੋਈ ਫਾਲਟ ਆ, ਆਪਾਂ ਪੰਜ ਸੌ ਦਾ ਜੋ ਵੀ ਹੈਗਾ ਉਹਦਾ ਨੁਕਸਾਨ ਵੀ ਝੱਲਣ ਨੂੰ ਤਿਆਰ ਆੜਤੀ ਆ, ਕੋਈ ਗੱਲ ਨਹੀਂ। ਜੇ ਉਹਦੀ ਜਗ੍ਹਾ ਆਪਾਂ ਕਹੀਏ ਵੀ ਦੋ ਹਜ਼ਾਰ ਦੀ ਦੋ ਹਜ਼ਾਰ ਬੋਰੀ ਨੂੰ ਆਪਾਂ ਉਹ ਆ ਦੋ ਹਜ਼ਾਰ ਨੂੰ ਬੋਰੀ ਨੂੰ ਉਹ ਕੱਟ ਲੱਗਣਾ ਜੇ ਲੱਗਣਾ, ਉਹ ਗੱਲ ਚੰਗੀ ਨਹੀਂ ਲੱਗਦੀ ਤੇ ਨਾ ਬਰਦਾਸ਼ਤ ਹੋਣੀ ਹੈ।
ਕਿੰਨੇ ਝੋਨੇ ਦਾ ਤਿੰਨ ਸੌ ਰੁਪਈਏ ਦੀ ਮੰਗ ਕੀਤੀ?
ਵੇਖੋ ਜੀ, ਤਿੰਨ ਸੌ ਰੁਪਈਆ ਤੇ ਮੇਰੇ ਤੋਂ ਕਿਸੇ ਨੇ ਮੰਗਿਆ ਨਹੀਂ।
ਹੂੰ
ਗੱਲ ਸਮਝਦੇ ਕਿ ਨਹੀਂ? ਕੋਈ ਆੜਤੀ ਦਾ ਕੋਈ ਮਾਲ ਖਰਾਬੀ ਸੀ, ਉਹਦੇ ਵਿੱਚ ਕੋਈ ਪ੍ਰੋਬਲਮ ਆਈ, ਉਹਦੇ ਬਾਰੇ ਮੈਨੂੰ ਨਹੀਂ ਪਤਾ। ਉਹਨਾਂ ਤੋਂ ਉਹਨਾਂ ਤਿੰਨ ਸੌ ਰੁਪਈਆ ਕੁਇੰਟਲ ਦਾ ਕੱਟ ਮੰਗਿਆ। ਪਰ ਉਹਨੇ
ਕਿਹੜੇ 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 ਸੈਲਰ ਵਾਲੇ ਜਿਹੜਾ ਝੋਨਾ ਚੁੱਕ ਰਹੇ, ਜਿਹੜੇ ਮੰਗ ਰਹੇ?
ਸੈਲਰ ਦਾ ਨੇ ਮੈਨੂੰ ਵੀਰ ਜੀ ਪਤਾ, ਅੱਜ ਨਵਾਂ ਹੀ ਕੋਈ ਮੁੱਦਕੀ ਦਾ ਸੈਲਰ ਆ ਜਿਹੜਾ ਆਇਆ, ਉਹਨਾਂ ਨੇ ਇਹ ਗੱਲਬਾਤ ਅੱਜ ਕੀਤੀ ਆ।
ਹਾਂ,
ਮੈਨੂੰ ਉਹ ਕਹਿੰਦੇ ਵੀ ਆਹ ਗੱਲ ਆ, ਅਸੀਂ ਸਾਰੇ ਨੂੰ ਕੱਟ ਲਾਉਣਾ, ਮੈਂ ਅਸੀਂ ਸਾਰੇ ਦਾ ਕੱਟ ਨਹੀਂ ਦੇਣਾ ਭਾਵੇਂ ਜੋ ਮਰਜ਼ੀ ਹੋਵੇ।
ਕਿਹੜੀ ਆੜਤ ਵਾਲੇ ਤੋਂ ਮੰਗ ਰਿਹਾ ਸੀ ਉਹ ਤਿੰਨ ਸੌ ਰੁਪਈਆ?
ਉਹ ਧਰਮ ਦਲਬਾਗ ਤੋਂ ਜੀ।
ਤੇ ਕੀ ਮੰਗ ਕੀ ਕਰਦੇ ਜੀ ਹੁਣ ਤੁਸੀਂ?
ਹਾਂਜੀ, ਮੰਗ ਅਸੀਂ ਇਹੋ ਕਰਦੇ ਹਾਂ, ਵੇਖੋ ਲੁੱਟ ਨਾ ਹੋਵੇ ਆੜਤੀਆਂ ਦੀ, ਆੜਤੀ ਵੀ ਮਰੇ ਪਏ, ਇਹ ਚ ਕੋਈ ਸ਼ਰੇਆਮ ਵਾਲੀ ਗੱਲ
ਮੰਗ ਕੀ ਕਰਦੇ?
ਹਾਂ ਨਹੀਂ ਠੀਕ ਗੱਲ
ਕੋਈ ਨਹੀਂ।
ਹੂੰ
ਦੱਸੋ, ਇਹ 'ਚ ਕਿਹੜੀ ਗੱਲ ਹੈ।
ਵੇਖੋ ਜੇ ਕੋਈ ਨੁਕਸਾਨ ਹੁੰਦਾ ਤੇ ਆੜਤੀਆ ਕੋਲੋਂ ਤਾਂ ਕਰਾਉਣਾ ਰਿਹਾ ਭਾਵੇਂ ਜੋ ਮਰਜ਼ੀ।
ਨਾ ਹੁਣ ਜਿੱਦਾਂ ਤੁਸੀਂ ਜਿੱਦਾਂ ਤੁਸੀਂ ਕਹਿਣ ਡਏ ਕਿ ਤਿੰਨ ਸੌ ਰੁਪਈਆ ਜਿਹੜਾ ਚੁਕਾਈ ਦਾ ਮੰਗਿਆ ਗਿਆ ਨਾ ਆੜ੍ਹਤੀਏ ਕੋਲੋਂ, ਤੇ ਸਰਕਾਰ ਤੇ ਕਹਿ ਰਹੀ ਆ ਕਿ ਇੱਕ ਵੀ ਪੈਸਾ ਜਿਹੜਾ ਰਿਸ਼ਵਤ ਨਹੀਂ ਚੱਲ ਰਹੀ, ਕੀ ਕੀ ਕਹਿਣਾ ਚਾਹੁੰਦੇ?
ਸਰ ਹਾਂਜੀ ਹਾਂਜੀ, ਵੇਖੋ ਸਰਕਾਰ ਭਾਵੇਂ ਜੋ ਮਰਜ਼ੀ ਕਹੇ, ਆਪਾਂ ਗੱਲ ਕੀਤੀ ਸਹੀ ਤੇ ਸੱਚੀ ਜਿਹੜੀ ਗੱਲ ਹੈ ਜੀ, ਆਪਣੇ ਕੋਲ ਇਹੋ ਕੋਈ ਜੇ ਬਸ ਸਿੱਧੀ ਗੱਲ।
ਹੂੰ
ਉੱਥੇ ਹੀ ਦੂਜੇ ਪਾਸੇ ਇਸ ਸੰਬੰਧ ਵਿੱਚ ਜਦ ਪੱਤਰਕਾਰਾਂ ਨੇ ਮੰਡੀ ਇੰਸਪੈਕਟਰ ਰਣਜੀਤ ਸਿੰਘ ਰਾਣਾ ਨਾਲ ਗੱਲਬਾਤ ਕੀਤੀ ਤਾਂ ਉਹਨੇ ਕੀ ਕੀ ਕਿਹਾ ਹੈ, ਉਹ ਵੀ ਸੁਣੋ।
ਸਰਦਾਰ ਰਣਜੀਤ ਸਿੰਘ ਗੱਲ ਕਰ ਰਹੇ ਆ, ਮੰਡੀ ਇੰਸਪੈਕਟਰ?
ਹਾਂਜੀ ਹਾਂਜੀ ਜੀ।
ਵੀਰ ਜੀ, ਮੈਂ ਪੱਤਰਕਾਰ ਗੱਲ ਕਰ ਰਿਹਾ। ਅੱਜ ਨਾ ਇੱਕ ਸਬਾਜਪੁਰ ਮੰਡੀ ਦੇ ਵਿੱਚ ਜਿਹੜਾ ਮਤਲਬ ਕਿ ਥੋੜ੍ਹਾ ਨਿੱਕਾ ਮੋਟਾ ਰੌਲਾ ਰੱਪਾ ਜਿਹਾ ਹੋਇਆ ਕਿ ਜਿਹੜਾ ਸੈਲਰ ਮਾਲਕ ਆ, ਉਹਨਾਂ ਵੱਲੋਂ ਆੜ੍ਹਤੀਆਂ ਤੋਂ ਤਿੰਨ ਸੌ ਰੁਪਈਆ ਜਿਹੜਾ ਵਾ ਉਹ ਲਦਾਈ ਦਾ ਮੰਗਿਆ ਜਾ ਰਿਹਾ ਵਾ।
ਅੱਛਾ ਜੀ।
ਤੇ ਕੀ ਮਸਲਾ ਹੈਗਾ ਪੂਰਾ, ਇਹਦੇ ਕੀ ਕਾਰਨ?
ਭਾਜੀ ਹੁਣ ਮੈਂ ਐਕਚੁਅਲੀ ਗੱਲ ਇੱਦਾਂ ਵੀ ਭਾਜੀ ਮੈਂ ਤੇ ਅੱਜ ਇੱਥੇ ਆਇਆ ਨਹੀਂ ਕਿਉਂਕਿ ਮੇਰੀ ਲੱਗੀ ਸੀ ਸਪੈਸ਼ਲ।
ਹਾਂ।
ਠੀਕ ਹੈ ਜੀ ਗੱਲ।
ਹੂੰ।
ਤੇ ਨਾ ਹੁਣ ਇਹਦੇ ਬਾਰੇ ਮੈਂ ਤੇ ਕੁਛ ਨਹੀਂ ਤੁਹਾਨੂੰ ਦੱਸ ਸਕਦਾ ਵੀ ਉਹਨੇ ਕਿ- ਕਿਹੜੇ ਮਾਲ ਦਾ ਕਿਉਂ ਮੰਗਿਆ ਤੇ ਕਿਸ ਤਰ੍ਹਾਂ ਮੰਗਿਆ ਵਾ।
ਹੂੰ ਹੂੰ
ਠੀਕ ਹੈ ਜੀ। ਤੇ ਅਹ, ਮੈਨੂੰ ਆਇਆ ਸੀ ਆੜ੍ਹਤੀਏ ਦਾ ਫੋਨ, ਮੈਂ ਕਿਹਾ ਵੀਰ ਜੀ ਤੁਹਾਨੂੰ ਜੇ ਕਹਿਣ ਡਿਆ ਤੇ ਅਗਲੇ ਨੂੰ ਨਾ ਮਾਲ ਚੁਕਾਓ। ਆਪਾਂ ਜਦੋਂ ਸਰਕਾਰ ਨੇ ਮਾਲ ਸਹੀ ਖਰੀਦਿਆ ਵਾ, ਸਹੀ ਮਾਲ ਹੋਊ ਤੁਹਾਡਾ ਬਿਨਾਂ ਕੱਟ ਤੋਂ ਜਾਊ।
ਹੂੰ ਹੂੰ ਬਿਲਕੁਲ ਵੀਰ ਜੀ, ਜੇ ਇੰਸਪੈਕਟਰ ਸਾਹਿਬ ਤੁਹਾਡੇ ਧਿਆਨ 'ਚ ਅਜਿਹਾ ਮਸਲਾ ਆਉਂਦਾ ਵੀ ਜਿਹੜੇ ਹੈਗੇ ਸੈਲਰਾਂ ਵਾਲੇ ਆ ਉਹ ਪੈਸੇ ਕੱਟਦੇ, ਤੇ ਤੁਸੀਂ ਤੁਹਾਡੇ ਵੱਲੋਂ ਜਿਹੜੀ ਕਿਹੜੀ ਕਾਰਵਾਈ ਕੀਤੀ ਜਾਊਗੀ?
ਹਾਂ। ਨਹੀਂ ਨਹੀਂ ਭਾਜੀ, ਉਹਨੂੰ ਆਪਾਂ ਜਿਹੜੀ ਗੱਲ ਵਾ ਵੀ ਅ, ਜੇ ਤੇ ਉਹਨੇ ਵੀਰ ਜੀ ਕੋਈ ਕੱਟ ਲੈ ਕੇ ਝੋਨਾ ਚੁੱਕਿਆ ਹੋਇਆ, ਠੀਕ ਹੈ ਨਾ ਗੱਲ, ਤੇ ਫਿਰ ਤੇ ਉਹ ਤੇ ਐਕਸ਼ਨ ਕਰਾਂਗੇ।
ਹੂੰ ਹੂੰ
ਜੇ ਉਹਨੇ ਕੱਟ ਲੈ ਕੇ ਝੋਨਾ ਨਹੀਂ ਚੁੱਕਿਆ, ਕੋਈ ਇਹਨਾਂ ਨੇ ਚੁਕਾਇਆ ਨਹੀਂ, ਤੇ ਫਿਰ ਉਹਨੂੰ ਆਪਾਂ ਕੀ ਕਵਾਂਗੇ ਜੀ? ਤੇ ਜੇ ਉਹਨੇ ਕਿਸੇ ਨੇ ਮੰਗਿਆ ਕਿ ਉਹ ਸ਼ੈਲਰ ਮਾਲਕ ਸੀ, ਕੌਣ ਸੀ, ਉਹਦਾ ਪਰਖੀ ਵਾਲਾ ਹੈ ਕਿ ਕੌਣ ਸੀ ਕੌਣ ਨਹੀਂ, ਇਹ ਤਾਂ ਹੁਣ ਉਹਨੂੰ ਬੰਦੇ ਨੂੰ ਮਿਲ ਕੇ ਪਤਾ ਪਤਾ ਕੀਤਾ ਜਾਊ ਨਾ ਵੀ ਬੰਦਾ ਕੌਣ ਸੀ ਉਹ।
ਤੁਹਾਡੇ ਵੱਲੋਂ ਵੈਰੀਫਾਈ ਕੀਤਾ ਜਾਊਗਾ?
ਬਿਲਕੁਲ ਜੀ ਬਿਲਕੁਲ, ਵੈਰੀਫਾਈ ਕਰਾਂਗੇ, ਕਿਉਂ ਨਾ ਕਰਾਂਗੇ। ਉਹਦਾ ਬੰਦਾ ਵੀ ਕਿਹੜਾ ਬੰਦਾ ਸੀ ਉਹ, ਵੀ ਉਹ ਸ਼ੈਲਰ ਵਾਲਾ ਸੀ, ਉਹਦਾ ਕੌਣ ਪਰਖੀ ਵਾਲਾ ਸੀ, ਉਹਦਾ ਵੀ ਕੌਣ ਬੰਦਾ। ਹੁਣ ਕੋਈ ਵੀ ਆ ਕੇ ਭਾਜੀ ਮੰਡੀ, ਹੁਣ ਤੁਸੀਂ ਜੋ ਤੁਸੀਂ ਆ ਕੇ ਕਿਸੇ ਨੂੰ ਐਵੇਂ ਕੱਟ ਕਹਿ ਦੋ ਵੀ ਕੱਟ ਕੋਈ ਮੰਨ ਥੋੜਾ ਲਵਾਂਗੇ ਆਪਾਂ ਵੀ ਤਾਂ ਅਸੀਂ ਕੱਟ ਮੰਗਿਆ ਵੀ ਤੁਸੀਂ ਸ਼ੈਲਰ ਵਾਲੇ ਜੋ।
ਹੂੰ ਹੂੰ।